ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੋਸਤੋ, ਅੱਜ ਆਪਾਂ ਤੁਹਾਨੂੰ ਇੱਕ ਬਹੁਤ ਹੀ ਇਤਿਹਾਸਿਕ ਜਗ੍ਹਾ ਤੇ ਲੈ ਕੇ ਆਏ ਹੋਏ ਹਾਂ। ਅੱਜ ਆਪਾਂ ਆਏ ਹੋਏ ਹਾਂ ਪਿੰਡ ਝਿੰਗੜਾਂ ਵਿੱਚ। ਅੱਜ ਤੁਹਾਨੂੰ ਆਪਾਂ ਰਾਜਾ ਸਾਹਿਬ ਜੀ ਦੇ ਗੁਰੂ ਤੇ ਉਹਨਾਂ ਦੇ ਗੁਰੂ ਔਰ ਰਾਜਾ ਸਾਹਿਬ ਜੀ ਦੇ ਸ਼ਿਸ਼ਯ ਬਾਰੇ ਦੱਸਾਂਗੇ। ਸੋ ਇਹ ਜਗ੍ਹਾ ਪਿੰਡ ਝਿੰਗੜਾਂ ਵਿੱਚ ਆ ਜੀ, ਔਰ ਰਾਜਾ ਸਾਹਿਬ ਜੀ ਦਾ ਜੋ ਵੀ ਇਤਿਹਾਸ ਆ ਉਹ ਇਸ ਜਗ੍ਹਾ ਤੋਂ ਸ਼ੁਰੂ ਹੋਇਆ। ਤੇ ਰਾਜਾ ਸਾਹਿਬ ਜੀ ਤੋਂ ਪਹਿਲਾਂ ਉਹਨਾਂ ਦੇ ਗੁਰੂ ਕੌਣ ਸੀ, ਅੱਜ ਮੈਂ ਤੁਹਾਨੂੰ ਉਹ ਵੀ ਸਾਰਾ ਕੁਝ ਦੱਸੂੰਗਾ। ਇਹ ਜਗ੍ਹਾ ਪਿੰਡ ਝਿੰਗੜਾਂ ਦੇ ਵਿੱਚ ਹੈ, ਤੁਸੀਂ ਦੇਖ ਸਕਦੇ ਆ। ਇੱਥੇ ਬਾਬਾ ਜਵਾਹਰ ਸਿੰਘ ਜੀ ਸੀਗੇ, ਇਸ ਜਗ੍ਹਾ ਵਿੱਚ ਪਿੰਡ ਝਿੰਗੜਾਂ ਵਿੱਚ ਰਹਿੰਦੇ ਹੁੰਦੇ ਸੀਗੇ। ਤੇ ਬਾਬਾ ਜਵਾਹਰ ਸਿੰਘ ਜੀ ਦੇ ਗੁਰੂ ਹੋਏ ਆ ਜੀ ਬਾਬਾ ਹਵੀਰ ਚੰਦ ਜੀ। ਤੇ ਬਾਬਾ ਹਵੀਰ ਚੰਦ ਜੀ ਦੇ ਗੁਰੂ ਸੀਗੇ ਬਾਬਾ ਝੰਡੀ ਪੀਰ ਜੀ। ਬਾਬਾ ਹਵੀਰ ਚੰਦ ਜੀ ਜਦੋਂ ਬਚਪਨ ਵਿੱਚ ਸੀਗੇ, ਛੋਟੇ ਹੁੰਦੇ ਪੜ੍ਹਦੇ ਹੁੰਦੇ ਸੀਗੇ, ਤੇ ਉਹਨਾਂ ਨੇ ਇੱਕ ਫਕੀਰ ਕੋਲੋਂ ਪੁੱਛਿਆ ਕਿ ਬਾਬਾ ਜੀ, ਤੁਸੀਂ ਸਾਨੂੰ ਦੱਸੋ ਕਿ ਅਸੀਂ ਪਾਸ ਹੋਵਾਂਗੇ ਜਾਂ ਨਹੀਂ ਹੋਵਾਂਗੇ। ਉਹਨਾਂ ਦੇ ਦੋਸਤ ਵੀ ਉਹਨਾਂ ਦੇ ਨਾਲ ਸੀਗੇ। ਤੇ ਉਹਨਾਂ ਸਾਧੂ ਸੰਤਾਂ ਨੇ, ਉਹਨਾਂ ਫਕੀਰਾਂ ਨੇ ਉਹਨਾਂ ਨੂੰ, ਬਾਬਾ ਹਵੀਰ ਚੰਦ ਜੀ ਨੂੰ ਕਿਹਾ ਕਿ ਸਿਰਫ ਤੁਸੀਂ ਪਾਸ ਹੋਵੋਗੇ ਔਰ ਬਾਕੀ ਤੁਹਾਡੇ ਨਾਲ ਦੇ ਸਾਰੇ ਫੇਲ ਹੋ ਜਾਣਗੇ। ਤੇ ਜਦੋਂ ਰਿਜ਼ਲਟ ਆਇਆ ਤੇ ਬਾਬਾ ਹਵੀਰ ਚੰਦ ਜੀ ਇਕੱਲੇ ਹੀ ਫੇਲ ਹੋ ਗਏ ਤੇ ਬਾਕੀ ਉਹਨਾਂ ਦੇ ਸਾਰੇ ਦੋਸਤ ਪਾਸ ਹੋ ਗਏ। ਤੇ ਉਹਨਾਂ ਨੇ ਫਿਰ ਸਾਰੇ ਜਣੇ ਇਕੱਠੇ ਹੋ ਕੇ ਜਦੋਂ ਉਹਨਾਂ ਸਾਧੂਆਂ ਸੰਤਾਂ ਕੋਲ ਗਏ ਜਿਨ੍ਹਾਂ ਕੋਲੋਂ ਪਹਿਲਾਂ ਪੁੱਛਿਆ ਸੀ, ਤੇ ਉਹਨਾਂ ਨੇ ਦੱਸਿਆ ਕਿ ਤੁਸੀਂ ਦੁਨਿਆਵੀ ਚੀਜ਼ਾਂ ਦਾ ਜੋ ਵੀ ਹਿਸਾਬ ਕਿਤਾਬ ਹੁੰਦਾ, ਤੁਸੀਂ ਉਸ ਪ੍ਰੀਖਿਆ ਵਿੱਚੋਂ ਪਾਸ ਹੋ ਤੇ ਬਾਕੀ ਤੁਹਾਡੇ ਨਾਲ ਦੇ ਸਾਰੇ ਫੇਲ ਨੇ। ਤੇ ਉਸ ਤੋਂ ਬਾਅਦ ਬਾਬਾ ਜੀ ਹਵੀਰ ਚੰਦ ਜੀ ਅੰਮ੍ਰਿਤਸਰ ਰਹਿੰਦੇ ਹੁੰਦੇ ਸੀਗੇ। ਅੰਮ੍ਰਿਤਸਰ ਤੋਂ ਬਾਬਾ ਜੀ ਚੱਲ ਕੇ ਝੰਡੀ ਪੀਰ ਆਏ ਜੀ। ਝੰਡੀ ਪੀਰ ਆ ਕੇ ਉਹਨਾਂ ਨੇ ਆਪਣੀ ਭਗਤੀ ਸ਼ੁਰੂ ਕੀਤੀ ਤੇ ਫਿਰ ਉੱਥੇ ਹੀ ਆਪਣਾ ਸਥਾਨ ਬਣਾ ਲਿਆ। ਤੇ ਝੰਡੀ ਪੀਰ ਵਾਲੇ ਗੁਰੂ ਜੀ ਜੋ ਵੀ ਉੱਥੇ ਸੀਗੇ, ਉਹ ਇਹਨਾਂ ਦੇ ਗੁਰੂ ਸੀਗੇ ਬਾਬਾ ਹਵੀਰ ਚੰਦ ਜੀ ਦੇ। ਤੇ ਜਦੋਂ ਬਾਬਾ ਜਵਾਹਰ ਸਿੰਘ ਜੀ ਨੂੰ ਪਤਾ ਲੱਗਾ ਕਿ ਝੰਡੀ ਪੀਰ ਵਿੱਚ ਕੋਈ ਬਹੁਤ ਹੀ ਮੰਨੇ ਹੋਏ ਸ਼ਖਸ ਰਹਿੰਦੇ ਆ, ਤੇ ਬਾਬਾ ਜਵਾਹਰ ਸਿੰਘ ਜੀ ਬਾਬਾ ਹਵੀਰ ਚੰਦ ਜੀ ਨੂੰ ਮਿਲਣ ਦੇ ਲਈ ਗਏ। ਤਿੰਨ ਵਾਰ ਮਿਲਣ ਲਈ ਗਏ ਤੇ ਉਹਨਾਂ ਨੂੰ ਉਹ ਉੱਥੇ ਨਹੀਂ ਮਿਲੇ। ਤੇ ਜਦੋਂ ਤੀਸਰੀ ਵਾਰ ਫਿਰ ਉਹਨਾਂ ਨੇ ਆਪਣਾ ਪੂਰਾ ਮਨ ਬਣਾਇਆ ਕਿ ਅੱਜ ਤਾਂ ਮੈਂ ਬਾਬਾ ਜੀ ਨੂੰ ਮਿਲ ਕੇ ਹੀ ਜਾਵਾਂਗਾ। ਤੇ ਜਦੋਂ ਬਾਬਾ ਜੀ ਦੇ ਨਾਲ ਮਿਲਣੇ ਹੋਏ ਤੇ ਉਹਨਾਂ ਨੇ ਪੁੱਛਿਆ ਕਿ ਬਾਬਾ ਜੀ, ਅਸੀਂ ਦੋ ਵਾਰ ਪਹਿਲਾਂ ਵੀ ਆਏ ਸੀ, ਤੁਸੀਂ ਸਾਨੂੰ ਪਹਿਲਾਂ ਕਿਉਂ ਨਹੀਂ ਮਿਲੇ, ਸਾਡੇ ਨਾਲ ਪਹਿਲਾਂ ਕਿਉਂ ਮੁਲਾਕਾਤ ਨਹੀਂ ਤੁਸੀਂ ਕੀਤੀ? ਤੇ ਉਹਨਾਂ ਨੇ ਦੱਸਿਆ ਕਿ ਜੇਕਰ ਅਸੀਂ ਤੁਹਾਡੇ ਨਾਲ ਪਹਿਲਾਂ ਮਿਲ ਲੈਂਦੇ ਤੇ ਆਪਣੀ ਨਿਭਣੀ ਨਹੀਂ ਸੀ।
ਤੇ ਇਸ ਚੀਜ਼ ਦਾ ਹਵਾਲਾ ਦੇ ਕੇ ਉਹਨਾਂ ਨੇ ਉਹਨਾਂ ਨੂੰ ਦੱਸਿਆ ਕਿ ਅਸੀਂ ਇਸ ਕਰਕੇ ਨਹੀਂ ਤੁਹਾਡੇ ਨਾਲ ਪਹਿਲਾਂ ਮਿਲੇ। ਤੇ ਫਿਰ ਬਾਬਾ ਜਵਾਹਰ ਸਿੰਘ ਜੀ ਦਾ ਬਾਬਾ ਹਬੀਰ ਚੰਦ ਜੀ ਦੇ ਨਾਲ ਇੰਨਾ ਪਿਆਰ ਪੈ ਗਿਆ ਕਿ ਉਹਨਾਂ ਨੇ ਆਪਣੇ ਦਿਨ ਦਾ ਸਾਰਾ ਕੰਮਕਾਰ ਖਤਮ ਕਰਕੇ ਰੋਜ਼ ਬਾਬਾ ਜੀ ਦੇ ਲਈ ਪ੍ਰਸ਼ਾਦਾ ਪਿੰਡ ਝਿੰਗੜਾਂ ਤੋਂ ਬਣਾ ਕੇ ਪਿੰਡ ਝੰਡੀ ਪੀਰ ਤੱਕ ਲੈ ਕੇ ਜਾਣਾ। ਬਾਰਾਂ ਸਾਲ ਤੱਕ ਬਾਬਾ ਜਵਾਹਰ ਸਿੰਘ ਜੀ ਆਪਣਾ ਰੋਜ਼ ਇੱਥੋਂ ਪਿੰਡ ਝਿੰਗੜਾਂ ਤੋਂ ਖਾਣਾ ਬਣਾ ਕੇ ਲੈ ਕੇ ਜਾਂਦੇ ਹੁੰਦੇ ਸੀਗੇ, ਬਾਬਾ ਹਬੀਰ ਚੰਦ ਜੀ ਦੇ ਲਈ ਝੰਡੀ ਪੀਰ ਲੈ ਕੇ ਜਾਂਦੇ ਹੁੰਦੇ ਸੀਗੇ। ਫਿਰ ਇੱਕ ਦਿਨ ਜਦੋਂ ਬਾਬਾ ਹਬੀਰ ਚੰਦ ਜੀ ਕਾਫੀ ਪ੍ਰਸੰਨ ਹੋਏ ਤੇ ਉਹਨਾਂ ਨੇ ਕਿਹਾ ਕਿ ਤੁਸੀਂ ਆਪਣੇ ਗ੍ਰਸਤ ਜੀਵਨ ਵਿੱਚ ਜੀ ਰਹੇ ਹੋ, ਤੁਸੀਂ ਮੰਗੋ ਸਾਡੇ ਕੋਲੋਂ ਕੀ ਮੰਗਣਾ ਹੈ, ਅਸੀਂ ਤੁਹਾਨੂੰ ਵਰ ਦੇਵਾਂਗੇ। ਤੇ ਬਾਬਾ ਜਵਾਹਰ ਸਿੰਘ ਜੀ ਕੋਲੋਂ ਉਹਨਾਂ ਨੇ ਤਿੰਨ ਵਾਰ ਇਹ ਸ਼ਬਦ ਇਹ ਵਚਨ ਕੀਤੇ ਤੇ ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ। ਪਹਿਲੇ ਦੋ ਵਾਰ ਵਿੱਚ ਕੋਈ ਜਵਾਬ ਨਹੀਂ ਦਿੱਤਾ। ਜਦੋਂ ਤੀਸਰੀ ਵਾਰ ਉਹਨਾਂ ਨੇ ਇਹੀ ਵਚਨ ਦੁਬਾਰਾ ਕੀਤਾ ਤੇ ਬਾਬਾ ਜਵਾਹਰ ਸਿੰਘ ਜੀ ਨੇ ਕਿਹਾ ਕਿ ਬਾਬਾ ਜੀ, ਜੇ ਤੁਸੀਂ ਮੈਨੂੰ ਕੁਛ ਦੇਣਾ ਚਾਹੁੰਦੇ ਹੋ ਤਾਂ ਮੈਂ ਤੁਹਾਡੇ ਕੋਲ ਇਹੀ ਮੰਗਾਂਗਾ ਕਿ ਤੁਸੀਂ ਮੇਰੇ ਨਾਲ ਮੇਰੇ ਪਿੰਡ ਝਿੰਗੜਾਂ ਵਿੱਚ ਚੱਲੋ। ਤੇ ਉਸ ਤੋਂ ਬਾਅਦ ਬਾਬਾ ਹਬੀਰ ਚੰਦ ਜੀ ਪਿੰਡ ਝਿੰਗੜਾਂ ਦੇ ਵਿੱਚ ਆਏ। ਬਾਬਾ ਜਵਾਹਰ ਸਿੰਘ ਜੀ ਆਪਣੇ ਜੋ ਵੀ ਉਹਨਾਂ ਦੇ ਕੋਲ ਸਾਧਨ ਸੀ, ਹਾਥੀ, ਘੋੜੇ, ਗੱਡੀਆਂ, ਉਹਨਾਂ ਸਾਰਿਆਂ ਨੂੰ ਨਾਲ ਲਿਜਾ ਕੇ ਬਾਬਾ ਜ ਹਬੀਰ ਚੰਦ ਜੀ ਨੂੰ ਬਾਬਾ ਝੰਡੀ ਪੀਰ ਜੀ ਤੋਂ ਇੱਥੇ ਆਪਣੇ ਪਿੰਡ ਝਿੰਗੜਾਂ ਵਿੱਚ ਲੈ ਕੇ ਆਏ। ਤੇ ਇੱਥੇ ਆ ਕੇ ਬਾਬਾ ਹਬੀਰ ਚੰਦ ਜੀ ਨੇ ਰਹਿਣਾ ਸ਼ੁਰੂ ਕੀਤਾ, ਭਗਤੀ ਸ਼ੁਰੂ ਕੀਤੀ। ਤੇ ਫਿਰ ਇੱਕ ਟਾਈਮ ਆਇਆ ਕਿ ਜਦੋਂ ਬਾਬਾ ਹਬੀਰ ਚੰਦ ਜੀ ਨੂੰ ਇੱਕ ਹਫ਼ਤਾ ਪਹਿਲਾਂ ਪਤਾ ਲੱਗ ਗਿਆ ਕਿ ਉਹਨਾਂ ਦੇ ਸ਼ਵਾਸ ਪੂਰੇ ਹੋਣ ਵਾਲੇ ਆ, ਤੇ ਉਹਨਾਂ ਨੂੰ ਚਿੱਠੀ ਆਈ। ਤੇ ਉਹਨਾਂ ਨੇ ਜਦੋਂ ਇਸ ਬਾਰੇ ਬਾਬਾ ਜਵਾਹਰ ਸਿੰਘ ਜੀ ਨੂੰ ਦੱਸਣਾ ਚਾਹਿਆ ਤੇ ਬਾਬਾ ਜਵਾਹਰ ਸਿੰਘ ਜੀ ਨੇ ਆਖਿਆ ਕਿ ਹਾਂਜੀ, ਮੈਨੂੰ ਇਸ ਚੀਜ਼ ਬਾਰੇ ਪਤਾ ਹੈ। ਤੇ ਫਿਰ ਉਹਨਾਂ ਨੇ ਪੁੱਛਿਆ ਕਿ ਬਾਬਾ ਜੀ, ਮੈਂ ਦੱਸੋ ਤੁਹਾਡੇ ਸਰੀਰ ਦਾ ਤੁਹਾਡਾ ਅੰਤਿਮ ਸਵਾਸ ਜਦੋਂ ਤੁਸੀਂ ਲਓਗੇ ਉਸ ਤੋਂ ਬਾਅਦ ਮੈਂ ਕੀ ਕਰਾਂ? ਤੇ ਬਾਬਾ ਹਬੀਰ ਚੰਦ ਜੀ ਨੇ ਕਿਹਾ ਕਿ ਤੁਸੀਂ ਮੇਰੇ ਸਰੀਰ ਨੂੰ ਸੰਸਕਾਰ ਕਰਨ ਤੋਂ ਬਾਅਦ ਇੱਥੇ ਮੇਰੀ ਸਮਾਧ ਬਣਾਉਣੀ ਆ, ਔਰ ਇਹ ਸਮਾਧ ਬਾਬਾ ਜਵਾਹਰ ਬਾਬਾ ਹਬੀਰ ਚੰਦ ਜੀ ਦੀ ਆ ਜੀ, ਜਿਨ੍ਹਾਂ ਦੇ ਗੁਰੂ ਪੀਰ ਝੰਡੀ ਪੀਰ ਵਾਲੇ ਬਾਬਾ ਜੀ ਨੇ। ਇਹਨਾਂ ਦਾ ਪਿੰਡ ਅੰਮ੍ਰਿਤਸਰ ਦੇ ਵਿੱਚ ਸੀਗਾ। ਅੰਮ੍ਰਿਤਸਰ ਤੋਂ ਪੈਦਲ ਹੀ ਚੱਲ ਕੇ ਝੰਡੀ ਪੀਰ ਆਏ ਜਦੋਂ ਆਪਣੀ ਕਲਾਸ ਦੀ ਪ੍ਰੀਖਿਆ ਵਿੱਚੋਂ ਫੇਲ ਹੋ ਗਏ ਸੀਗੇ ਬਾਬਾ ਜੀ। ਇਹ ਬਾਬਾ ਜਵਾਹਰ ਸਿੰਘ ਜੀ ਦੀ, ਸੋਰੀ, ਇਹ ਬਾਬਾ ਹਬੀਰ ਚੰਦ ਜੀ ਦੀ ਸਮਾਧੀ ਹੈ ਜੀ। ਇਸੇ ਜਗ੍ਹਾ ਤੇ ਬਾਬਾ ਜੀ ਦਾ ਸੰਸਕਾਰ ਕੀਤਾ ਗਿਆ ਔਰ ਅੱਜ ਹੁਣ ਇਸ ਜਗ੍ਹਾ ਤੇ ਬਾਬਾ ਜੀ ਦੀ ਸਮਾਧੀ ਬਣਾਈ ਹੋਈ ਆ। ਔਰ ਇਹਨਾਂ ਦੇ ਜੋ ਸ਼ਿਸ਼ਯ ਸੀਗੇ ਬਾਬਾ ਜਵਾਹਰ ਸਿੰਘ ਜੀ, ਤੇ ਬਾਬਾ ਜਵਾਹਰ ਸਿੰਘ ਜੀ ਬਾਰੇ ਵੀ ਮੈਂ ਤੁਹਾਨੂੰ ਦੱਸਦਾ। ਮੈਂ ਬਾਬਾ ਜਵਾਹਰ ਸਿੰਘ ਜੀ ਦੀ ਤੁਹਾਨੂੰ ਸਮਾਧੀ ਵੀ ਦਿਖਾਉਂਦਾ। ਫਿਲਹਾਲ ਤੁਸੀਂ ਇਹ ਦੇਖੋ, ਇਹ ਬਾਬਾ ਹਬੀਰ ਚੰਦ ਜੀ ਦੀ ਸਮਾਧੀ ਆ।
ਔਰ ਹੁਣ ਮੈਂ ਤੁਹਾਨੂੰ ਬਾਬਾ ਜਵਾਹਰ ਸਿੰਘ ਜੀ ਬਾਰੇ ਦੱਸੂੰਗਾ। ਬਾਬਾ ਜਵਾਹਰ ਸਿੰਘ ਜੀ ਦੇ ਗੁਰੂ ਬਾਬਾ ਹਬੀਰ ਚੰਦ ਜੀ, ਇਹ ਉਹਨਾਂ ਦੀ ਸਮਾਧੀ ਆ ਔਰ ਇਹ ਸਮਾਧੀ ਆ ਜੀ ਬਾਬਾ ਜਵਾਹਰ ਸਿੰਘ ਜੀ ਦੀ। ਬਾਬਾ ਜਵਾਹਰ ਸਿੰਘ ਜੀ ਦੇ ਦੋ ਪੁੱਤਰ ਹੋਏ ਆ ਜੀ, ਸੁੰਦਰ ਸਿੰਘ ਜੀ ਔਰ ਇੰਦਰ ਸਿੰਘ ਜੀ। ਇਹ ਬਾਬਾ ਜਵਾਹਰ ਸਿੰਘ ਜੀ ਦੀ ਸਮਾਧੀ ਆ ਜੀ। ਜਦੋਂ ਸਾਧੂਆਂ ਸੰਤਾਂ ਦੀ ਟੋਲੀ ਦੇ ਨਾਲ ਇੱਥੇ ਰਾਜਾ ਸਾਹਿਬ ਜੀ ਚੌਦਾਂ ਸਾਲ ਦੀ ਉਮਰ ਦੇ ਵਿੱਚ ਆਏ ਤੇ ਉਸ ਵੇਲੇ ਬਾਬਾ ਜਵਾਹਰ ਸਿੰਘ ਜੀ ਨੇ ਪਹਿਚਾਣ ਲਿਆ ਸੀਗਾ ਬਾਬਾ ਰਾਜਾ ਸਾਹਿਬ ਜੀ ਨੂੰ। ਸਾਧੂ ਸੰਤਾਂ ਦਾ ਇੱਕ ਰੂਲ ਹੁੰਦਾ ਸੀਗਾ ਕਿ ਉਹ ਜਦੋਂ ਵੀ ਆਪਣਾ ਭੋਜਨ ਛਕਦੇ ਸੀਗੇ ਤੇ ਭੋਜਨ ਛਕਣ ਤੋਂ ਬਾਅਦ ਉਹ ਆਪਣੇ ਬਰਤਨ ਆਪ ਧੋਂਦੇ ਹੁੰਦੇ ਸੀਗੇ। ਤੇ ਜਦੋਂ ਰਾਜਾ ਸਾਹਿਬ ਜੀ ਦੇ ਨਾਲ ਦੇ ਸਾਧੂ ਸੰਤਾਂ ਨੇ ਰਾਜਾ ਸਾਹਿਬ ਜੀ ਨੂੰ ਕਿਹਾ ਕਿ ਤੁਸੀਂ ਆਪਣੇ ਬਰਤਨ ਧੋਵੋ, ਤੇ ਬਾਬਾ ਜਵਾਹਰ ਸਿੰਘ ਜੀ ਨੇ ਉਹਨਾਂ ਨੂੰ ਉਹ ਬਰਤਨ ਧੋਣ ਤੋਂ ਮਨਾ ਕਰ ਦਿੱਤਾ ਕਿ ਤੁਸੀਂ ਇਹਨਾਂ ਬਰਤਨਾਂ ਨੂੰ ਨਾ ਧੋਵੋ, ਜੂਠੇ ਬਰਤਨਾਂ ਨੂੰ ਅਸੀਂ ਖੁਦ ਧੋ ਦੇਵਾਂਗੇ। ਤੇ ਫਿਰ ਰਾਜਾ ਸਾਹਿਬ ਜੀ ਨੇ ਪੁੱਛਿਆ ਕਿ ਤੁਸੀਂ ਮੈਨੂੰ ਬਰਤਨ ਧੋਣ ਤੋਂ ਮਨਾ ਕਿਉਂ ਕਰ ਰਹੇ ਹੋ? ਤੇ ਬਾਬਾ ਜਵਾਹਰ ਸਿੰਘ ਜੀ ਨੇ ਦੱਸਿਆ ਕਿ ਤੁਸੀਂ ਆਉਣ ਵਾਲੇ ਟਾਈਮ ਵਿੱਚ ਬਹੁਤ ਹੀ ਮਹਾਨ ਸ਼ਖਸੀਅਤ ਬਣੋਗੇ, ਤੁਸੀਂ ਰੱਬ ਰੂਪ ਹੋ। ਉਹਨਾਂ ਨੇ ਉਹਨਾਂ ਨੂੰ ਇਸ ਚੀਜ਼ ਬਾਰੇ ਦੱਸਿਆ। ਤੇ ਬਾਬਾ ਰਾਜਾ ਨਾਭ ਨਾਭ ਕਮਲ ਜੀ ਦਾ ਜੋ ਇੱਕ ਮੇਨ ਪਿੰਡ ਵਾ ਉਹ ਹੈਗਾ ਜੀ ਮੰਨਣਹਾਨਾ ਔਰ ਬੱਲੋਵਾਲ ਨੇੜੇ ਪਿੰਡ ਰਹਿਪਾ ਦੇ ਕੋਲ ਬਾਬਾ ਰਾਜਾ ਨਾਭ ਕਮਲ ਜੀ ਦਾ ਜਨਮ ਹੋਇਆ ਸੀਗਾ। ਤੇ ਉਸ ਤੋਂ ਬਾਅਦ ਚੌਦਾਂ ਸਾਲ ਦੀ ਉਮਰ ਵਿੱਚ ਜਦੋਂ ਇੱਥੇ ਪਿੰਡ ਝਿੰਗੜਾਂ ਵਿੱਚ ਆਏ ਤੇ ਉਸ ਤੋਂ ਬਾਅਦ ਉਹਨਾਂ ਦਾ ਸਾਰਾ ਅੱਗੇ ਦਾ ਸ਼ੁਰੂ ਹੋਇਆ। ਇੱਥੇ ਪਿੰਡ ਝਿੰਗੜਾਂ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਆ, ਆਪਾਂ ਤੁਹਾਨੂੰ ਉਹ ਵੀ ਦੂਸਰੀ ਵੀਡੀਓ ਦੇ ਵਿੱਚ ਦਿਖਾਵਾਂਗੇ, ਜੋ ਕਿ ਰਾਜਾ ਸਾਹਿਬ ਜੀ ਨੇ ਆਪਣੇ ਹੱਥੀਂ ਉਸ ਦਾ ਨੀਂਹ ਪੱਥਰ ਰੱਖਿਆ ਸੀਗਾ। ਤੇ ਅੱਗੇ ਹੁਣ ਤੁਹਾਨੂੰ ਆਪਾਂ ਬਾਬਾ ਜਵਾਹਰ ਸਿੰਘ ਜੀ ਦੀ ਪੀੜ੍ਹੀ ਬਾਰੇ ਦੱਸਾਂਗੇ। ਬਾਬਾ ਜਵਾਹਰ ਸਿੰਘ ਜੀ ਦੇ ਦੋ ਪੁੱਤਰ ਹੋਏ ਨੇ ਜੀ, ਸੁੰਦਰ ਸਿੰਘ ਜੀ ਔਰ ਇੰਦਰ ਸਿੰਘ ਜੀ। ਔਰ ਸੁੰਦਰ ਸਿੰਘ ਜੀ ਦੇ ਜੋ ਪੁੱਤਰ ਨੇ ਪ੍ਰੀਤਮ ਦਾਸ ਜੀ, ਉਹ ਪ੍ਰੀਤਮ ਦਾਸ ਜੀ ਰਾਜਾ ਸਾਹਿਬ ਜੀ ਦੇ ਸ਼ਿਸ਼ੇ ਹੋਏ ਨੇ। ਮੈਂ ਤੁਹਾਨੂੰ ਉਹਨਾਂ ਦੀ ਸਮਾਧੀ ਦਿਖਾਉਣਾ ਵਾਂ। ਤੁਸੀਂ ਜੋ ਪ੍ਰੀਤਮ ਦਾਸ ਜੀ ਨੇ ਇਹ ਇਹ ਇਹਨਾਂ ਨੇ ਆਪਣਾ ਗੁਰੂ ਧਾਰਿਆ ਰਾਜਾ ਸਾਹਿਬ ਜੀ ਨੂੰ। ਇਹਨਾਂ ਨੇ ਉੱਥੇ ਭਗਤੀ ਕੀਤੀ ਰਸੋਖਾਨਾ ਮਜਾਰਾ ਨੌ ਆਬਾਦ ਦੇ ਵਿੱਚ, ਔਰ ਜੋ ਆਪਣੇ ਅੰਤਿਮ ਸਵਾਸ ਲਏ ਉਹ ਸਾਰੇ ਇੱਥੇ ਲਏ ਆ। ਇੱਥੇ ਹੀ ਇਹਨਾਂ ਦਾ ਸੰਸਕਾਰ ਹੋਇਆ ਬਾਬਾ ਪ੍ਰੀਤਮ ਦਾਸ ਜੀ ਦਾ, ਔਰ ਇੱਥੇ ਹੀ ਇਹਨਾਂ ਦੀ ਸਮਾਧੀ ਬਣੀ ਹੋਈ ਆ। ਇਹ ਹੈ ਜੀ ਬਾਬਾ ਪ੍ਰੀਤਮ ਦਾਸ ਜੀ, ਇਹਨਾਂ ਦੇ ਗੁਰੂ ਰਾਜਾ ਨਾਭ ਕਮਲ ਜੀ, ਭਗਵਾਨ ਦਾਸ ਜੀ।
ਇਹ ਪ੍ਰੀਤਮ ਦਾਸ ਜੀ ਦੇ ਪਿਤਾ ਜੀ ਦਾ ਨਾਮ ਆ ਸੁੰਦਰ ਸਿੰਘ ਜੀ ਔਰ ਸੁੰਦਰ ਸਿੰਘ ਜੀ ਦੇ ਪਿਤਾ ਜੀ ਦਾ ਨਾਮ ਜਵਾਹਰ ਸਿੰਘ ਜੀ। ਸੁੰਦਰ ਸਿੰਘ ਜੀ ਜਵਾਹਰ ਸਿੰਘ ਜੀ ਦੇ ਆਪਣੇ ਦੋਨੋਂ ਬੱਚਿਆਂ ਵਿੱਚੋਂ ਵੱਡੇ ਬੱਚੇ ਬੱਚੇ ਸੀਗੇ ਸੁੰਦਰ ਸਿੰਘ ਜੀ, ਔਰ ਛੋਟੇ ਨੇ ਜੋ ਉਹਨਾਂ ਦਾ ਨਾਮ ਇੰਦਰ ਸਿੰਘ ਜੀ ਆ। ਇੰਦਰ ਸਿੰਘ ਜੀ ਦੀ ਪੀੜ੍ਹੀ ਦੇ ਬਾਰੇ ਵੀ ਮੈਂ ਤੁਹਾਨੂੰ ਦੱਸੂੰਗਾ। ਇੰਦਰ ਸਿੰਘ ਜੀ ਤੋਂ ਬਾਅਦ ਇਸ ਸਥਾਨ ਦੀ ਸੇਵਾ ਕੀਤੀ ਬਾਬਾ ਚਰਨ ਸਿੰਘ ਜੀ ਨੇ, ਔਰ ਬਾਬਾ ਚਰਨ ਸਿੰਘ ਜੀ ਤੋਂ ਬਾਅਦ ਇਸ ਸਥਾਨ ਦੀ ਸੇਵਾ ਕੀਤੀ ਬਾਬਾ ਗੁਰਦਿਆਲ ਸਿੰਘ ਜੀ ਨੇ, ਔਰ ਅੱਜ ਦੇ ਟਾਈਮ ਦੇ ਵਿੱਚ ਪੰਜਵੀਂ ਪੀੜ੍ਹੀ ਇਸ ਸਥਾਨ ਦੀ ਸੇਵਾ ਕਰ ਰਹੀ ਆ, ਉਹਨਾਂ ਦਾ ਨਾਮ ਹੈ ਜੀ ਸੁਖਵਿੰਦਰ ਸਿੰਘ। ਸੋ ਇਹ ਹੈ ਜੀ ਇਸ ਜਗ੍ਹਾ ਦਾ ਇਤਿਹਾਸ। ਤੇ ਜਦੋਂ ਰਸੋਖਾਨਾ ਮਜ਼ਾਰਾ ਨੌ ਆਬਾਦ ਦਾ ਨੀਂਹ ਪੱਥਰ ਰੱਖਣਾ ਸੀ, ਉਸ ਚੀਜ਼ ਬਾਰੇ ਵੀ ਮੈਂ ਤੁਹਾਨੂੰ ਦੱਸੂੰਗਾ ਹੁਣ ਥੋੜ੍ਹਾ ਜਿਹਾ। ਇੱਥੇ ਬਾਬਾ ਜਵਾਹਰ ਸਿੰਘ ਜੀ ਨੇ ਕਿਹਾ ਕਿ ਤੁਸੀਂ ਹੁਣ ਆਪਣਾ ਲੰਗਰ ਪਾਣੀ ਵਰਤਾਉਣ ਦੇ ਲਈ, ਸੰਗਤਾਂ ਨੂੰ ਭੋਜਨ ਕਰਾਉਣ ਦੇ ਲਈ ਰਸੋਖਾਨੇ ਦਾ ਨਿਰਮਾਣ ਕਰੋ। ਅਤੇ ਪਿੰਡ ਝਿੰਗੜਾਂ ਵਿੱਚ ਹੀ ਇੱਕ ਜਗ੍ਹਾ ਦੇ ਉੱਤੇ ਲੰਗਰ ਵਗੈਰਾ ਵਰਤਾਉਣ ਦੇ ਲਈ ਇੱਕ ਸਥਾਨ ਨੂੰ ਚੁਣਿਆ ਗਿਆ। ਅਤੇ ਪਿੰਡ ਝਿੰਗੜਾਂ ਦੇ ਲੋਕਾਂ ਨੂੰ ਇਹ ਇਹ ਗੱਲ ਰਾਸ ਨਹੀਂ ਆਈ ਔਰ ਉਹਨਾਂ ਨੇ ਉਹ ਸਾਰਾ ਸਮਾਨ ਜੋ ਵੀ ਸੀ ਚੱਕ ਕੇ ਬਾਹਰ ਸੁੱਟ ਦਿੱਤਾ ਔਰ ਕਿਹਾ ਕਿ ਤੁਸੀਂ ਪਹਿਲਾਂ ਇੱਥੇ ਇਹ ਸਮਾਧੀਆਂ ਬਣਾਈਆਂ, ਇਹ ਬਾਬਾ ਬਾਬਾ ਹਬੀਰ ਚੰਦ ਜੀ ਦੀ, ਅਤੇ ਉਹ ਇਸ ਚੀਜ਼ ਤੋਂ ਨਾਰਾਜ਼ ਸੀ ਕਿ ਤੁਸੀਂ ਪਹਿਲਾਂ ਆਲਰੇਡੀ ਇੱਕ ਇੱਥੇ ਜਗ੍ਹਾ ਬਣਾ ਚੁੱਕੇ ਹੋ। ਫਿਰ ਰਾਜਾ ਨਾਭ ਕਮਲ ਜੀ ਨੇ, ਭਗਵਾਨ ਦਾਸ ਜੀ ਨੇ ਇੱਕ ਗੁਰਦੁਆਰਾ ਸਾਹਿਬ ਜੀ ਦੀ ਨੀਂਹ ਪੱਥਰ ਰੱਖਿਆ ਸੀ, ਉਹ ਦੂਸਰੀ ਜਗ੍ਹਾ ਆ। ਅਤੇ ਉਹ ਕਹਿੰਦੇ ਕਿ ਤੁਸੀਂ ਆਲਰੇਡੀ ਪਿੰਡ ਦੇ ਵਿੱਚ ਦੋ ਚੀਜ਼ਾਂ ਬਣਾ ਚੁੱਕੇ ਹੋ, ਅਸੀਂ ਤੁਹਾਨੂੰ ਹੋਰ ਇੱਥੇ ਕੁਛ ਉਸਾਰੀ ਨਹੀਂ ਕਰਨ ਦੇਣੀ। ਇਸ ਚੀਜ਼ ਦੇ ਰੋਸ ਵਜੋਂ ਕਹਿ ਲਓ ਜਾਂ ਕੁਛ ਵੀ, ਫਿਰ ਉਹ ਆਪਣਾ ਸਾਰਾ ਲੰਗਰ ਪਾਣੀ ਦਾ ਸਮਾਨ ਲੈ ਕੇ ਮਜ਼ਾਰਾ ਨੌ ਆਬਾਦ ਪਿੰਡ ਦੇ ਵਿੱਚ ਚਲੇ ਗਏ, ਜਿਹਨੂੰ ਅੱਜ ਰਾਜਾ ਸਾਹਿਬ ਜੀ ਦਾ ਮਜ਼ਾਰਾ ਕਿਹਾ ਜਾਂਦਾ ਵਾ। ਅਤੇ ਉੱਥੇ ਜਾ ਕੇ ਉਹਨਾਂ ਨੇ ਆਪਣਾ ਲੰਗਰ ਪਾਣੀ ਲੰਗਰ ਪਾਣੀ ਵਰਤਾਉਣ ਦੇ ਲਈ ਰਸੋਖਾਨੇ ਦੀ ਸਥਾਪਨਾ ਕੀਤੀ ਅਤੇ ਰਸੋਖਾਨੇ ਦੀ ਜੋ ਨੀਂਹ ਪੱਥਰ ਆ ਉਹ ਬਾਬਾ ਇੰਦਰ ਸਿੰਘ ਜੀ ਨੇ ਰੱਖਿਆ, ਔਰ ਇੰਦਰ ਸਿੰਘ ਜੀ ਬਾਬਾ ਜਵਾਹਰ ਸਿੰਘ ਜੀ ਦੇ ਛੋਟੇ ਪੁੱਤਰ ਨੇ, ਔਰ ਇਹ ਭਗਵਾਨ ਇਹ ਬਾਬਾ ਇੰਦਰ ਸਿੰਘ ਜੀ ਦੀ ਸਮਾਧੀ ਹੈ ਜੀ। ਇਹ ਜੋ ਇਤਿਹਾਸਕ ਗੱਲਾਂ ਮੈਂ ਤੁਹਾਨੂੰ ਅੱਜ ਦੱਸ ਰਿਹਾ ਵਾਂ, ਇਹ ਤੁਹਾਨੂੰ ਸ਼ਾਇਦ ਹੀ ਕਿਤੋਂ ਸੁਣਨ ਦੇ ਲਈ ਮਿਲਣ, ਹੋ ਸਕਦਾ ਨਾ ਵੀ ਮਿਲੇ। ਔਰ ਇਹ ਬਾਬਾ ਚਰਨ ਸਿੰਘ ਜੀ ਦੀ ਸਮਾਧੀ ਹੈ ਜੀ, ਇੰਦਰ ਸਿੰਘ ਜੀ ਦੇ ਇੰਦਰ ਸਿੰਘ ਜੀ ਦੀ ਅੱਗੇ ਅੱਗੇ ਵਾਲੀ ਵੰਸ਼ਾਵਲੀ। ਔਰ ਇਹ ਹੈ ਜੀ ਬਾਬਾ ਗੁਰਦਿਆਲ ਸਿੰਘ ਜੀ ਦੀ। ਬਾਬਾ ਗੁਰਦਿਆਲ ਸਿੰਘ ਜੀ ਬਾਬਾ ਚਰਨ ਸਿੰਘ ਜੀ ਦੇ ਪੁੱਤਰ ਹੋਏ ਨੇ, ਔਰ ਬਾਬਾ ਗੁਰਦਿਆਲ ਸਿੰਘ ਜੀ ਤੋਂ ਅੱਗੇ ਜੋ ਪੰਜਵੀਂ ਪੀੜ੍ਹੀ ਹੈ ਸੁਖਵਿੰਦਰ ਸਿੰਘ ਜੀ, ਉਹ ਇਸ ਵੇਲੇ ਸੇਵਾ ਕਰ ਰਹੀ ਹੈ ਇਸ ਸਥਾਨ ਦੀ। ਆਪਾਂ ਦੇਖੋ ਤੁਹਾਨੂੰ ਸਾਰੀ ਵੰਸ਼ਾਵਲੀ ਕਿੱਦਾਂ ਹੌਲੀ ਹੌਲੀ ਕਰਕੇ ਦਿਖਾਈ ਆ। ਅਤੇ ਤੁਸੀਂ ਮੈਨੂੰ ਪਤਾ ਬਹੁਤ ਸਾਰੇ ਲੋਕਾਂ ਨੂੰ ਇਸ ਚੀਜ਼ ਦੇ ਇਤਿਹਾਸ ਬਾਰੇ ਤਾਂ ਪਤਾ ਹੀ ਨਹੀਂ ਹੋਣਾ ਕਿ ਰਾਜਾ ਸਾਹਿਬ ਜੀ ਦੇ ਗੁਰੂ ਕੌਣ ਸੀ ਤੇ ਉਹਨਾਂ ਦੇ ਗੁਰੂ ਕੌਣ ਸੀ, ਉਹਨਾਂ ਦੇ ਸ਼ਿਸ਼ਯ ਕੌਣ ਸੀ। ਇਸ ਚੀਜ਼ ਦਾ ਕਿਸੇ ਨੂੰ ਨਹੀਂ ਪਤਾ ਹੋਣਾ। ਸਾਰੇ ਲੋਕ ਆਉਂਦੇ ਆ, ਮੱਥਾ ਟੇਕਦੇ ਆ ਔਰ ਚਲੇ ਜਾਂਦੇ ਆ, ਪਰ ਇਤਿਹਾਸ ਦਾ ਕਿਸੇ ਨੂੰ ਨਹੀਂ ਪਤਾ। ਸੋ ਤੁਹਾਡੇ ਸਾਰਿਆਂ ਅੱਗੇ ਰਿਕੁਐਸਟ ਆ ਕਿ ਇਸ ਇਤਿਹਾਸਿਕ ਵੀਡੀਓ ਨੂੰ, ਇਸ ਇਤਿਹਾਸ ਨਾਲ ਜੁੜੀ ਹੋਈ ਇਨਫੋਰਮੇਸ਼ਨ ਵਾਲੀ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨਾ ਔਰ ਮੈਂ ਤੁਹਾਨੂੰ ਉਸ ਗੁਰਦੁਆਰਾ ਸਾਹਿਬ ਵਿੱਚ ਵੀ ਲੈ ਕੇ ਜਾਵਾਂਗਾ ਜਿਸ ਦਾ ਨੀਂਹ ਪੱਥਰ ਰਾਜਾ ਸਾਹਿਬ ਜੀ ਨੇ ਆਪ ਰੱਖਿਆ ਸੀਗਾ, ਤੇ ਬਾਕੀ ਫਿਰ ਮੈਂ ਤੁਹਾਨੂੰ ਮਜਾਰਾ ਨੌ ਆਬਾਦ ਵਿੱਚ ਵੀ ਲੈ ਕੇ ਜਾਵਾਂਗਾ, ਰਸੋਖਾਨੇ ਵਿੱਚ, ਉੱਥੇ ਬਾਰੇ ਵੀ ਤੁਹਾਨੂੰ ਸਾਰੀ ਇਨਫੋਰਮੇਸ਼ਨ ਦੇਵਾਂਗਾ। ਸੋ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ, ਤਾਂ ਜੋ ਲੋਕਾਂ ਤੱਕ ਇਹ ਵੱਧ ਤੋਂ ਵੱਧ ਇਨਫੋਰਮੇਸ਼ਨ ਪਹੁੰਚ ਸਕੇ ਜੀ। ਜੈ ਰਾਜਾ ਜੀ ਦੀ।